ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ ਭਾਜੀ?
ਹਾਂ ਜੀ, ਬਹੁਤ ਵਧੀਆ ਜੀ।
ਹੋਰ ਜੀ, ਸਿਹਤਾਂ ਕਾਇਮ ਜੀ?
ਜਮਾਂ ਕਾਇਮ ਜੀ। ਤੇ ਬਹੁਤ ਵਧੀਆ ਜੀ।
ਹੋਰ ਸੁਣਾਓ?
ਜਿਹੜਾ ਆਪਾਂ ਇਹ ਹੁਣ ਡੀਜ਼ਲ ਫਿਲਟਰ ਖੋਲ੍ਹਿਆ, ਇਹ ਆਪਾਂ ਨੂੰ ਕਿੰਨੇ ਕੁ ਉਸ 'ਤੇ ਬਦਲ ਦੇਣਾ ਚਾਹੀਦਾ ਡੀਜ਼ਲ ਫਿਲਟਰ?
ਹਾਂਜੀ। ਜੀ ਜੀ। ਇਹ ਵੈਸੇ ਜਿਹੜਾ ਸਹੀ ਤਰੀਕਾ ਜੀ, 20,000 ਕਿਲੋਮੀਟਰ ਬਾਅਦ, ਮੰਨ ਲਓ ਇੱਕ ਸਰਵਿਸ ਛੱਡ ਕੇ ਆਪਾਂ 10,000 ਤੇ ਸਰਵਿਸ ਕਰਦੇ ਹਾਂ, ਚੇਂਜ ਕਰ ਦੇਣਾ ਚਾਹੀਦਾ।
ਅੱਛਾ ਜੀ। ਠੀਕ ਹੈ, ਠੀਕ ਹੈ।
ਤੇ ਨਾਲ ਦੀ ਨਾਲ ਅਵੋਇਡ ਕਰਨਾ ਚਾਹੀਦਾ ਜਿਹੜਾ ਘਰੋਂ ਡੀਜ਼ਲ ਪਾ ਲੈਂਦੇ ਆ।
ਹਾਂ, ਕਈ ਆਪਣੇ ਜਦੋਂ ਘਰਾਂ 'ਚ ਗੱਡੀਆਂ ਨਾ, ਉਹ ਜਿਹੜਾ ਡਰਮ ਪਿਆ ਹੁੰਦਾ ਘਰੇ, ਉਹ 'ਚੋਂ ਪਾ ਲੈਂਦੇ ਨੇ, ਫਿਰ ਉਹ ਮਿਸਿੰਗ ਜੀ ਮਾਰਨ ਲੱਗ ਜਾਂਦਾ ਕਈ ਵਾਰੀ।
ਡਰਮ ਦੇ ਵਿੱਚ ਡਰਮ, ਹਾਂਜੀ ਹਾਂਜੀ, ਉਹ ਪਾ ਲੈਂਦੇ ਆ। ਮਿਸਿੰਗ ਵੀ ਜੀ ਇੰਜੈਕਟਰਾਂ ਤੱਕ ਗੱਲ ਪਹੁੰਚ ਜਾਂਦੀ ਹੈ, ਫਿਰ ਉਹ ਮਹਿੰਗਾ ਕੰਮ ਹੁੰਦਾ। ਦੇਖ ਲਓ ਕਿੰਨਾ ਕਾਲਾ, ਤੁਹਾਨੂੰ ਮੈਂ ਨਵਾਂ ਵੀ ਦਿਖਾਉਣਾ।
ਠੀਕ ਹੈ, ਬਿਲਕੁਲ।
ਆਹ ਦੇਖ ਲਓ ਜੀ, ਇਹਨੂੰ
ਇਹ ਵੀਰ, ਇਹ ਆਪਣੀ ਗੱਡੀ ਨਹੀਂ ਹੈ, ਆਪਣੀ ਗੱਡੀ ਤਾਂ ਉਧਰ ਕੰਮ ਹੋ ਰਿਹਾ।
ਜੇ ਤੁਸੀਂ ਵੈਸੇ ਵੀ ਦੇਖੋਗੇ ਇਹਦਾ ਦੁੱਗਣਾ ਵਜਨ ਹੋ ਗਿਆ, ਕਿਉਂ ਚ ਕਚਰਾ ਜਿਹੜਾ ਪਾਣੀ ਇੰਨਾ ਭਰ ਗਿਆ ਜੀ, ਇਹ ਖਤਮ ਹੋ ਗਿਆ ਫਿਲਟਰ।
ਹੂੰ ਹੂੰ। ਇਹ ਬਾਈ ਕਹਿੰਦਾ ਇਹ ਉਹ।
ਵੈਸੇ ਫਿਲਟਰ ਅਸੀਂ ਪਹਿਲਾਂ ਚੇਂਜ ਕੀਤਾ ਸੀ। ਇਹ ਫਿਲਟਰ ਗੱਡੀ ਸਿਰਫ ਮੇਰੇ ਖਿਆਲ 7-8 ਹਜ਼ਾਰ ਕਿਲੋਮੀਟਰ ਚੱਲੀ ਆ।
ਹੂੰ
ਹਲੇ ਸਰਵਿਸ ਆਉਣੀ ਸੀ 2000 ਬਾਅਦ, ਹਜੇ ਸਰਵਿਸ ਕਰਨੀ ਸੀ, ਪਰ ਇਹ ਪਹਿਲਾਂ ਸਰਵਿਸ ਤੇ ਚੇਂਜ ਕੀਤਾ, ਘਰੋਂ ਡੀਜ਼ਲ ਪਾਇਆ।
ਹੂੰ। ਠੀਕ ਹੈ।
ਹਾਲ ਤੁਸੀਂ ਦੇਖ,
ਆਹ ਦੇਖ ਲਓ, ਕਹਿੰਦੇ ਵੀ 4-5 ਹਜ਼ਾਰ ਦੀ ਜਾਂ ਇੱਕ ਸਰਵਿਸ ਬਾਅਦ ਹੀ, ਇੱਕ ਸਰਵਿਸ ਬਾਅਦ
ਇੱਕ ਪੂਰੀ ਨਹੀਂ ਹੋਈ ਜੀ, 8000 ਹੀ ਚੱਲੀ ਆ ਹਜੇ, 10,000 ਤੇ ਹੋਣੀ।
ਦੇਖ ਲਓ 8000 ਚੱਲੀ ਹੈ। ਤੇ ਨਾਲੇ ਤਾਂ ਜਿਹੜਾ ਆਪਦਾ ਦੇਖੋ, ਇਹ ਵੀ ਘੱਟੋ ਘੱਟ 1500-1600 ਦਾ ਉਹ ਹੈ ਡੀਜ਼ਲ ਫਿਲਟਰ।
ਨਾਲੇ ਸਭ ਤੋਂ ਵੱਡੀ ਪਰੇਸ਼ਾਨੀ, ਨਾਲ ਬੱਚੇ ਸੀ, ਪਰਿਵਾਰ, ਗੱਡੀ ਰਸਤੇ 'ਚ ਮਿਸਿੰਗ ਲੱਗੀ ਦੇਣ।
ਫੇਰ ਦੇਖੋ, ਰਸਤੇ ਦੇ ਵਿੱਚ ਹੀ ਬਾਈ ਕਹਿੰਦਾ ਮਿਸਿੰਗ ਲੱਗੀ ਮਾਰਨ, ਇਹਨਾਂ ਨੇ ਚੈੱਕ ਕਰਿਆ ਤੇ ਉਹ ਜਿਹੜਾ ਦੇਸੀ।
ਪੁੱਛਿਆ ਉਹਨਾਂ ਨੂੰ, ਪੁੱਛਿਆ, ਉਹ ਕਹਿੰਦੇ ਘਰੋਂ ਡੀਜ਼ਲ ਪਾਇਆ ਸੀ ਬਾਈ ਅਸੀਂ।
ਹਾਂ,
ਮੈਂ ਕਿਹਾ ਫਿਰ ਕੰਮ ਹੋ ਗਿਆ ਭਰਾਵਾ।
ਦੇਖੋ, ਇੱਕ ਲਾਲਚ ਕਰ ਜਾਂਦੇ ਕਈ ਵਾਰੀ ਆਪਾਂ, ਜਿਹੜਾ ਫਿਲਟਰ ਹੈ ਉਹ ਵੀ ਘਟੀਆ ਪਾ ਦਿੰਦੇ ਆ ਤੇ
ਉਹ ਬਾਈ ਹੁਣ ਉਧਰ ਬੈਠੇ ਨੇ, ਕਹਿੰਦੇ ਅਸੀਂ ਵੀਡੀਓ 'ਚ ਨਹੀਂ ਆਉਂਦੇ। ਉਹ ਬਾਈ ਬੈਠੇ ਸੁੱਖਾਂ ਸੁੱਖੀ ਜਾਂਦੇ ਨੇ, ਕਹਿੰਦੇ ਇੰਜੈਕਟਰ ਬਚ ਜਾਣ ਸਾਡੇ।
ਹੂੰ ਹਾਂ, ਤੇ ਉੱਤੋਂ ਜਿਹੜਾ ਆਪਾਂ ਤੇਲ ਹੈ ਉਹ ਆਪਾਂ ਘਰੋਂ ਪਾ ਦਿੰਦੇ ਆ। ਚਲੋ, ਬਿਲਕੁਲ ਜੀ।
ਹਾਂਜੀ, ਇਹ ਪਾਉਣਾ ਨਹੀਂ ਚਾਹੀਦਾ ਜੀ ਕਦੇ ਵੀ। ਕੰਮ ਕਰੇਗਾ ਫੇਰ ਹੀ ਹੈ ਨਾ। ਤੂੰ ਕਹੇ ਮਰਦਾ ਆਨਲਾਈਨ, ਕੀ ਪਤਾ ਆਨਲਾਈਨ
ਯਾਰ ਮੇਰੀ ਗੱਲ ਸੁਣੋ, ਕੰਮ ਤਾਂ ਦੇਖ, ਕੰਮ ਤਾਂ ਦਲਜੀਤ ਆਹ ਦੇਖੀ ਤੁਹਾਡੇ ਲਈ ਵਾਧੂ ਖੜਾ ਹੈ, ਹੈਂ? ਤੇ ਬਾਹਰੇ ਖੜੀਆਂ ਨੇ ਪੰਜ ਸੱਤ ਗੱਡੀਆਂ।
ਬਾਹਰੇ ਜਾ ਕੇ ਮਾੜਾ ਜਿਹਾ ਪਤਾ ਲੱਗੂ।
ਠੀਕ ਹੈ, ਆਪਾਂ ਵੀ ਬਾਈ ਹੋਰਾਂ ਲਵੇ ਕੰਮ ਕਰਾਉਣੀ ਆਇਆ।
ਹੈਲੋ।
ਠੀਕ ਆ, ਆਹ ਦੇਖ ਲਓ ਕਿੰਨੀਆਂ ਗੱਡੀਆਂ ਖੜੀਆਂ ਨੇ। ਇਹ ਬਾਈ ਹੋਰੀ ਕਹਿੰਦੇ ਵੀ ਸਾਨੂੰ ਕੰਮ ਇੱਥੇ ਨਹੀਂ ਮੁੱਕਦਾ। ਠੀਕ ਹੈ, ਵੀ ਦੂਰ ਨੇੜੇ ਆ ਸਾਡੇ ਲਵੇ, ਹਾਂ, ਵੀ ਨਾ ਖੇਚਲ ਕਰਨ। ਬਸ ਇੰਨਾ ਜ਼ਰੂਰ ਹੈ ਵੀ ਬਾਈ ਦੀ ਜਿਹੜੀ ਲਾਈਵ ਹੈ, ਹਾਂਜੀ, ਬਾਈ ਦਲਜੀਤ ਹੋਰਾਂ ਦੀ ਜਿਹੜੀ ਲਾਈਵ ਆ ਉਹ ਦੇਖਿਆ ਕਰੋ ਤੇ ਆਨਲਾਈਨ ਜਾਣਕਾਰੀ ਦਿੰਦੇ ਨੇ ਜਿਹੜੀ, ਉਹ 'ਚ ਧਿਆਨ ਦਿਆ ਕਰੋ। ਠੀਕ ਹੈ ਜੀ। ਬਾਹਰੇ ਵੀ ਆਪਾਂ ਦਿਖਾਉਂਦੇ ਹਾਂ ਕਿੰਨੀ ਗੱਡੀ ਖੜੀ ਹੈ ਬਾਈ ਹੋਰਾਂ ਦੀ। ਬਾਹਰਲੇ ਪਾਸੇ ਦੇਖੋ ਗੱਡੀਆਂ ਕਾਫੀ ਖੜੀਆਂ ਨੇ ਕੰਮ ਵਾਲੀਆਂ, ਬਹੁਤ ਕੰਮ ਹੈ ਬਾਈ ਹੋਰਾਂ ਲਵੇ। ਠੀਕ ਹੈ ਜੀ।
ਵਿੱਚ ਸਰਵਿਸ ਕਰਦੇ ਆ, ਪਤਾ ਨਹੀਂ ਯਾਰ ਕਿਵੇਂ ਕਰਦੇ ਨੇ।
ਹਾਂ ਜੀ ਮਿਸਤਰੀ ਜੀ।
ਇਹਨਾਂ ਨੇ ਤੇਲ ਵੀ ਆ ਦੇ।
ਬਾਈ ਦਲਜੀਤ ਜੀ।
ਜੀ ਸਰ।
ਜਿਵੇਂ ਆਪਾਂ ਓਰੀਜਨਲ ਸਮਾਨ ਮੰਗਾਇਆ ਤੁਸੀਂ, ਕਈ ਵਾਰੀ ਆਪਾਂ ਦੂਸਰਾ ਹੀ ਲੋਕਲ ਮੰਗਾ ਕੇ ਪਾ ਦਿੰਦੇ ਆ।
ਹਾਂਜੀ। ਹਾਂਜੀ।
ਕੀ ਜ਼ਰੂਰੀ ਹੈ ਵੀ ਆਪਾਂ ਓਰੀਜਨਲ ਹੀ ਪਾਈਏ?
ਹਾਂ, ਓਰੀਜਨਲ। ਕਿਉਂ, ਤੁਸੀਂ ਪੈਸੇ ਦੇਣੇ ਨੇ ਦੇਖੋ।
ਹਾਂਜੀ।
ਕਿੰਨਾ ਕੁ ਫਰਕ ਪਊਗਾ ਜੇ ਤੁਹਾਡਾ 22-2300 ਦਾ ਸਮਾਨ ਹੈ ਤਾਂ ਵੱਧ ਤੋਂ ਵੱਧ ਤੁਸੀਂ 2000 ਦਾ ਲਿਆਓਗੇ ਜੀ।
ਠੀਕ ਹੈ।
ਪਰ ਓਰੀਜਨਲ ਪਾਰਟ ਹੈ ਜਿਹੜਾ ਤੁਹਾਡੀ ਗੱਡੀ ਨੂੰ ਬਹੁਤ ਖਰਾਬ ਕਰ ਦੂਗਾ।
ਓਕੇ।
ਤੁਹਾਨੂੰ ਤਾਂ ਲੱਗੂ ਵੀ ਸਸਤਾ ਪਾ ਰਹੇ ਹਾਂ।
ਆਪਾਂ ਕਹਿ ਦਿੰਦੇ ਆ ਵੀ ਯਾਰ ਕੋਈ ਗੱਲ ਨਹੀਂ, ਫਿਲਟਰ ਹੀ ਹੈ ਜਾਂ ਤੇਲ ਹੀ ਹੈ।
ਹਾਂਜੀ ਹਾਂਜੀ।
ਜਾਂ ਕੋਈ ਵਾਇਰਿੰਗ ਹੈ ਜਾਂ ਕੋਈ ਡਿਸਕਾਂ ਹੀ ਲਾ ਲਓ।
ਬਿਲਕੁਲ ਜੀ।
ਕਿੰਨਾ ਕੁ ਫਰਕ ਪੈਂਦਾ?
ਬਹੁਤ ਜ਼ਿਆਦਾ ਪੈਂਦਾ ਜੀ। ਹੁਣ ਜਿਹੜਾ ਫਿਲਟਰ ਹੁੰਦਾ ਦੇਖੋ ਗੱਡੀ ਦਾ, ਉਹ ਦੇਖਣ ਨੂੰ ਤਾਂ ਫਿਲਟਰ ਹੀ ਹੁੰਦਾ, ਆਪਾਂ ਕਹਿੰਦੇ ਨੇ ਯਾਰ ਫਿਲਟਰ ਹੀ ਪਾਉਣਾ ਹਨਾ।
ਬਿਲਕੁਲ।
ਪਰ ਉਹ ਜਿਹੜਾ ਪੇਪਰ ਐਲੀਮੈਂਟ ਹੈ, ਜਿਹੜੀ ਚੀਜ਼ ਦਾ ਫਿਲਟਰ ਬਣਿਆ ਹੁੰਦਾ, ਉਹਦੀ ਕੁਆਲਿਟੀ 'ਚ ਬਹੁਤ ਫਰਕ ਹੁੰਦਾ ਜੀ।
ਬਿਲਕੁਲ।
ਮਾੜਾ ਫਿਲਟਰ ਦੇਖਿਆ ਡੀਜ਼ਲ ਵਾਲਾ ਗੱਡੀ ਦੇ ਕੱਢਿਆ ਸੀ ਆਪਾਂ ਨੇ ਸਵਿਫਟ ਦੇ, ਉਹਨੇ ਇੰਜੈਕਟਰ ਤੱਕ ਮਾਰਤੇ ਸੀ ਗੱਡੀ।
ਬੱਲੇ ਬੱਲੇ।
ਡੀਜ਼ਲ ਫਿਲਟਰ ਨੇ ਮਾੜੇ।
ਦੇਖੋ, ਇੱਕ ਆਪਾਂ ਫਿਲਟਰ 'ਚੋਂ ਲੱਗ ਜਾਂਦੇ ਹਾਂ ਕਈ ਵਾਰੀ 150 ਰੁਪਇਆ ਬਚਾਉਣ, ਤੇ ਉਹ ਇੰਜੈਕਟਰਾਂ ਤੱਕ ਜਾ ਕੇ ਮਾਰ ਕਰਦਾ ਹੈ। ਤੇ ਫਿਰ ਲੱਗਦੇ ਨੇ ਜਦੋਂ ਪੈਸੇ ਖੁੱਲੇ, ਫਿਰ ਆਪਾਂ ਕਹਿੰਦੇ ਆ ਯਾਰ, ਸਿਆਣੇ ਕਹਿੰਦੇ ਨੇ ਵੀ ਸਸਤਾ ਰੋਵੇ ਵਾਰ-ਵਾਰ, ਇੱਕ ਵਾਰ।
ਫਿਰ ਆਪਾਂ ਕਹਿੰਦੇ ਆ, ਮਹਿੰਗਾ ਰੋਵੇ
ਇਸ ਕਰਕੇ ਜਦੋਂ ਆਪਾਂ ਗੱਡੀ ਦਾ ਕੋਈ ਕੰਮ ਕਰਾਉਂਦੇ ਆ, ਠੀਕ ਹੈ, ਆਪਾਂ ਵਧੀਆ ਹੀ ਪਵਾਈਏ। ਤੇ ਸਾਰੇ ਆਪਾਂ ਜਿਹੜੇ ਗੱਡੀ ਦੇ ਫਿਲਟਰ ਨੇ ਵਿੱਚ ਏਅਰ ਫਿਲਟਰ, ਮੁਗਲੈਲ ਫਿਲਟਰ, ਤੇ ਬਾਈ ਇੱਧਰ ਡੀਜ਼ਲ ਫਿਲਟਰ ਖੋਲ ਲਿਆ।
ਕਿਉਂਕਿ ਦੇਖੋ ਜੀ, ਸਿੱਧਾ ਸਿੱਧਾ ਹਿਸਾਬ ਹੈ, ਗਾਹਕ ਨੇ ਪੈਸੇ ਦੇਣੇ ਹੁੰਦੇ ਨੇ।
ਬਿਲਕੁਲ।
ਕਸਟਮਰ ਨੇ।
ਹਾਂਜੀ।
ਉਹ ਪੈਸੇ ਵਧੀਆ ਚੀਜ਼ ਤੇ ਲੱਗ ਜਾਣ ਤਾਂ ਵਧੀਆ ਗੱਲ ਹੈ।
ਕਿਉਂਕਿ ਜਿਹੜਾ ਮਿਸਤਰੀ ਹੈ ਉਹਨੇ ਤਾਂ ਜੇ ਆਪਾਂ ਡੁਪਲੀਕੇਟ ਚੀਜ਼ ਪਵਾਉਣੀ ਹੈ।
ਹੁਣ ਆਪਾਂ ਨੇ ਤਾਂ ਮਿਹਨਤ ਦੇਖੋ ਉਨੀ ਓ ਲੈਣੀ ਆ ਮਕੈਨਿਕ ਨੇ ਤਾਂ।
ਬਿਲਕੁਲ ਬਿਲਕੁਲ।
ਜੈਨੂਅਨ ਪਾਰਟ ਪਾ ਦਈਏ ਤਾਂ ਪੈਸੇ ਤਾਂ ਤੁਸੀਂ ਦੇਣੇ ਨੇ।
ਇੱਕ ਮਿੰਟ ਜੀ।
ਪੈਸੇ ਤਾਂ ਤੁਸੀਂ ਨੇ ਦੇਣੇ ਹੁੰਦੇ ਨੇ।
ਹਾਂਜੀ ਹਾਂਜੀ, ਹਰਜੀਤ ਜੀ।
ਇੱਕ ਜਿਹੜੇ ਟੈਕਸੀ ਲਾਈਨ ਵਾਲੇ ਗੱਡੀ ਚਲਾਉਂਦੇ ਆ ਬਾਈ, ਉਹ ਸਾਨੂੰ ਆ ਕੇ ਕਹਿ ਦਿੰਦੇ ਆ, ਯਾਰ ਸਾਰ ਦੇ, ਯਾਰ ਥੋੜਾ ਕਰ ਦੇ।
ਹਾਂਜੀ।
ਮੈਂ ਕਹਿੰਦਾ ਵੀ ਉਹਨਾਂ ਦਾ ਤਾਂ ਜ਼ਿਆਦਾ ਵਧੀਆ ਕੰਮ ਕਰਾਉਣਾ ਚਾਹੀਦਾ। ਉਹਨਾਂ ਨੇ ਤਾਂ ਗੱਡੀ ਜ਼ਿਆਦਾ ਚਲਾਉਣੀ ਹੁੰਦੀ ਹੈ, ਰਾਤ ਸਵਾਰੇ ਸਵੇਰੀ ਹੁੰਦੀ ਹੈ। ਉਹ ਬਹੁਤ ਕਤਰਾਉਂਦੇ ਆ ਡਰਾਈਵਰ ਵੀਰ ਨਾ, ਪੈਸਾ ਲਾ ਕੇ ਬਹੁਤ ਘੱਟ ਰਾਜੀ ਹੈਗੇ ਆ ਵਿੱਚ ਵਿੱਚ ਸਹੀ ਜੇ ਤੁਹਾਡੇ ਵਰਗੇ।
ਬਿਲਕੁਲ।
ਪਰ ਵਿੱਚ ਵਿੱਚ ਕਹਿਣਗੇ ਸਾਰ ਦੇ। ਹੁਣ ਸਾਡੇ ਲਵੇ ਇੰਨੀਆਂ ਜਿਹੀਆਂ ਗੱਡੀਆਂ ਆਉਂਦੀਆਂ ਜਿਹਦਾ 25 25, 30 30 ਹਜ਼ਾਰ ਕਿਲੋ, 20,000 ਤੇ ਕੋਈ 15,000 ਤੇ ਸਰਵਿਸ ਕਰਾਈ। ਦੱਸੋ ਕੀ
ਠੀਕ ਹੈ। ਤੇ ਹੁਣ ਆਪਾਂ ਜਿਹੜੀ ਸਰਵਿਸ ਕਰਾ ਰਹੇ ਹਾਂ, ਆਪਾਂ ਜਿੰਨੀ ਗੱਡੀ ਜੈਨੂਅਨ ਚੱਲੀ ਹੈ,
ਹਾਂ, 10,000 ਤੇ ਕਰਾ ਰਹੇ ਹੋ।
10,000 ਤੇ ਕਰਾ ਰਹੇ ਹਾਂ ਨਾ?
ਸਹੀ ਸਮੇਂ ਤੇ ਕਰਾ ਰਹੇ ਹੋ। ਵਿੱਚ ਵਿੱਚ ਤਾਂ 15 15,000 ਤੇ ਗੱਡੀਆਂ ਆਉਂਦੀਆਂ।
ਬਿਲਕੁਲ। ਦੇਖੋ, ਤੇਲ ਵੀ ਵਧੀਆ ਨਿਕਲਿਆ ਹੈ।
ਹਾਂ, ਤੇਲ ਵੀ ਨਿਕਲੇ।
ਠੀਕ ਹੈ।
10,000 ਬਾਅਦ ਗੱਡੀ ਦੇ ਹੱਥ ਵੱਜ ਜਾਂਦਾ ਹੈ।
ਬਿਲਕੁਲ। ਹੁਣ ਡਿਸਕਾਂ ਆਪਾਂ ਬਾਈ ਤੋਂ ਡਿਸਕਾਂ ਵੀ ਚੈੱਕ ਕਰਾ ਦਈਏ।
ਡਾਊਨ ਹੀ।
ਠੀਕ ਹੈ, ਕਈ ਵਾਰੀ ਡਾਊਨ ਹੋਣ ਤੇ ਲੱਗਦਾ ਸਾਨੂੰ ਡਾਊਨ ਹੀ ਨੇ। ਤੇ ਆਹ ਦੇਖੋ, ਡਿਸਕਾਂ ਆਪਣੀਆਂ ਡਾਊਨ ਹੋ ਚੁੱਕੀਆਂ ਨੇ।
ਪੱਤੀ ਦੀ ਆ ਗਈ।
ਪੱਤੀ ਕਹਿੰਦਾ ਵੀ ਟੱਚ ਹੋਣ ਵਾਲੀ ਹੋਈ ਸੀ ਬਾਈ ਕਹਿੰਦਾ।
ਇਹਦੇ ਬਾਅਦ ਤਵਾ ਵੱਢੂਗੀ।
ਹਾਂ।
ਇਹ ਪੱਤੀ ਵਾਰਨਿੰਗ ਹੀ ਹੁੰਦੀ ਹੈ ਬਸ।
ਠੀਕ ਹੈ, ਸਹੀ ਹੈ ਜੀ ਤਵਾ।
ਸਹੀ ਹੈ, ਸਰ ਜੂਗਾ।
ਦੇਖੋ, ਜੇ ਪੱਤੀ ਆਪਣੀ ਮਾਮੂਲੀ ਜਿਹੀ ਟੱਚ ਹੋਈ, ਕੱਲ ਮੈਨੂੰ ਮਹਿਸੂਸ ਹੋਇਆ ਵੀ ਯਾਰ ਕਿਤੋਂ ਆਵਾਜ਼ ਆ ਰਹੀ ਹੈ।
ਆਵਾਜ਼ ਆਈ। ਆ ਪੱਤੀ ਇਸ ਕਰਕੇ ਹੁੰਦੀ ਹੈ।
ਹਾਂ, ਕਿਉਂਕਿ ਆਹ ਪੱਤੀ ਹੈ ਨਾ ਜਿਹੜੀ ਹਾਂਜੀ, ਬਾਈ ਜੀ, ਆਪਣਾ ਹਰਜੀਤ ਜੀ, ਜਿਹੜੀ ਇਹ ਪੱਤੀ ਹੈ, ਦੇਖੋ ਮੈਨੂੰ ਤਾਂ ਪਤਾ, ਮੈਂ ਹੈਗਾ ਟੈਕਸੀ ਡਰਾਈਵਰ, ਤੇ ਆਮ ਸਾਡੇ ਬਾਈਆਂ ਨੂੰ ਦੱਸੋ ਵੀ ਇਹ ਜਿਹੜੀ ਪੱਤੀ ਹੈ, ਇਹ ਕਾਹਦੇ ਲਈ ਹੁੰਦੀ ਹੈ?
ਤਵੇ ਨਾਲ ਟੱਚ ਹੋ। ਇਹ ਵਾਰਨਿੰਗ ਹੀ ਹੁੰਦੀ ਹੈ ਜੀ।
ਅੱਛਾ।
ਮਤਲਬ ਜਦੋਂ ਇਹ ਪੱਤੀ ਤੁਹਾਡਾ ਲੈਦਰ ਇੰਨੇ ਤੱਕ ਰਹਿ ਗਿਆ, ਇਹ ਤਵੇ ਨਾਲ ਟੱਚ ਕਰਨ ਲੱਗ ਜੂ, ਤੁਹਾਨੂੰ ਚਿਰ ਚਿਰ ਦੀ ਆਵਾਜ਼ ਪਹਿਲਾਂ ਆ ਜੂਗੀ।
ਬਿਲਕੁਲ ਆਈ।
ਪਰ ਜੇ ਫਿਰ ਤੁਸੀਂ ਫੇਰ ਵੀ ਨਹੀਂ ਗੌਰ ਕਰਦੇ ਤਾਂ ਫਿਰ ਇਸ ਤੋਂ ਬਾਅਦ ਆਹ ਲੈਦਰ ਇਹਦਾ ਬਿਲਕੁਲ ਖਤਮ ਹੋ ਹੋ ਕੇ, ਆਹ ਲੋਹੇ ਨਾਲ ਟੱਚ ਹੋ ਕੇ ਡਰਮ ਤੁਹਾਡਾ ਆਹ ਬ੍ਰੇਕ ਦਾ।
ਬਿਲਕੁਲ। ਜੇ ਆਪਾਂ ਗੌਰ ਨਹੀਂ ਕਰਦੇ, ਮੰਨ ਲਓ ਗੱਲ ਆਪਾਂ ਨਹੀਂ ਗੌਰ ਕਰਦੇ।
ਹਾਂ, ਇਹ ਪਹਿਲੀ ਵਾਰ
ਆਪਾਂ ਨਹੀਂ ਗੌਰ ਕਰਦੇ, ਦੇਖੋ ਜਿੰਨੀ ਇੰਨੀ ਕਿ ਦੇਖੋ ਅਜੇ ਇਹ ਜਿਹੜੀ ਇਹਦਾ ਲੈਦਰ ਹੈ ਬਾਕੀ ਹੈ।
ਹਾਂ, ਜਿਵੇਂ ਸਾਡੀ
ਆਪਾਂ ਸੋਚਦੇ ਹਾਂ ਵੀ ਬ੍ਰੇਕ ਤਾਂ ਯਾਰ ਬਹੁਤ ਵਧੀਆ ਲੱਗਦੇ ਨੇ, ਤੇ ਇਹਦਾ ਨੁਕਸਾਨ ਕੀ ਹੈ ਜੀ ਫਿਰ?
ਤਵਾ ਵੱਢਿਆ ਜਾਂਦਾ ਜੀ।
ਅੱਛਾ।
ਤੇ ਜਾਂ ਟਰਨ ਕਰਾਉਣਾ ਪਊ, ਜੇ ਵਾਰੀ ਵਾਰੀ ਉਹ ਕਰਦੇ ਆ, ਫਿਰ ਤੁਹਾਡਾ ਆਹ ਡਿਸਕ ਤਵਾ ਵੀ ਜਾਊਗਾ।
ਠੀਕ ਹੈ।
ਫਿਰ ਇਹ 3000 ਦੇ ਤਵੇ ਐਕਸਟਰਾ ਪਵਾਓ।
ਦੇਖੋ, ਜੇ ਆਪਾਂ ਥੋੜਾ ਜਿਹਾ ਫਾਇਦਾ ਕਰ ਰਹੇ ਹਾਂ ਵੀ ਡਿਸਕਾਂ ਨਹੀਂ ਪਵਾਉਂਦੇ, ਆਵਾਜ਼ ਆਉਂਦੀ ਹੈ, ਤਾਂ ਆਪਣਾ ਨੁਕਸਾਨ ਕੀ ਹੁੰਦਾ? ਜਿਹੜਾ ਇਹ ਤਵਾ ਹੈ ਨਾ, ਆਹ ਦੇਖੋ ਤਵਾ ਜਿਹੜਾ, ਇਹ ਤਵਾ ਇਹਦੇ ਵਿੱਚ ਟੋਆ ਪੈ ਜਾਂਦਾ। ਦੇਖੋ ਜਮਾਂ ਸਾਫ਼ ਪਿਆ ਨਾ।
ਇਹ ਪੱਤੀ ਦੀ ਆਵਾਜ਼ ਆਉਣੀ ਸਮਝ ਲਓ ਤੁਹਾਡੀ ਇਹ ਡਿਸਕਾਂ ਰਿਜ਼ਰਵ ਚ ਲੱਗ ਗਈ।
ਰਿਜ਼ਰਵ 'ਚ ਲੱਗ ਗਿਆ ਤਾਂ ਇਹਨੂੰ ਤੁਸੀਂ ਆਪਾਂ ਤਵੇ ਨੂੰ ਬਚਾ ਲਓ। ਇਹਦਾ ਮਤਲਬ ਇਹੀ ਹੈ।
ਵਾਰਨਿੰਗ ਹੈ ਸਰ।
ਇਹ ਵਾਰਨਿੰਗ ਹੈ। ਠੀਕ ਹੈ ਜੀ। ਤੇ ਬਹੁਤ ਬਾਈ ਇਹ, ਹਾਂਜੀ ਦੋਸਤੋ, ਆਪਾਂ ਜਿਹੜੀਆਂ ਡਿਸਕਾਂ ਨੇ ਨਾ MGP ਦੀਆਂ ਪਾ ਦਿੱਤੀਆਂ ਤੇ ਰੇਟ ਦਾ ਜ਼ਰੂਰ ਫਰਕ ਹੈ, ਥੋੜ੍ਹੀਆਂ ਮਹਿੰਗੀਆਂ ਨੇ, ਕਿਉਂਕਿ ਮਕੈਨਿਕ ਦੀ ਜਿਹੜੀ ਲੇਬਰ ਆ ਉਹ ਤਾਂ ਉਨੀ ਪੈ ਜਾਣੀ ਹੈ। ਵਧੀਆ ਹੀ ਪਾਈਏ, 200-400 ਇੱਧਰ ਉੱਧਰ, ਫਿਰ ਰੋਜ਼-ਰੋਜ਼ ਤਾਂ ਪੈਂਦੀਆਂ ਨਹੀਂ ਹੈ ਜੀ। ਤੇ ਇਹਨਾਂ ਦਾ ਬਾਈ ਹੋਰਾਂ ਦਾ ਪੇਜ ਹੈਗਾ ਦਲਜੀਤ ਮਕੈਨੀਕਲ, ਤੇ ਤੁਸੀਂ ਇਹਨੂੰ ਫੋਲੋ ਵੀ ਕਰ ਸਕਦੇ ਹੋ। ਤੇ ਇਹ ਹਰ ਸੰਡੇ ਨੂੰ ਤਕਰੀਬਨ ਲਾਈਵ ਹੁੰਦੇ ਨੇ, ਠੀਕ ਹੈ ਜੀ।